ਦੁੱਧ ਅਤੇ ਸੈਂਡਵਿਚ ਦਾ ਲੰਗਰ ਵੱਲੋਂ ਗ੍ਰਾਮ ਪੰਚਾਇਤ ਪਿੰਡ ਭਲਿਆਣ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਸਾਲਾਨਾ ਇਹ ਲੰਗਰ ਪਿੰਡ ਭੈਰੋ ਮਾਜਰਾ ਗੁਰਦੁਆਰਾ ਸ਼੍ਰੀ ਦਸ਼ਮੇਸ਼ਗੜ੍ਹ ਸਾਹਿਬ ਨੇੜੇ ਸ਼੍ਰੀ ਚਮਕੌਰ ਸਾਹਿਬ, ਜਿੱਥੇ ਕਿ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲਿਆਂ ਦੀ ਸਾਲਾਨਾ ਯਾਦ ਦੇ ਵਿੱਚ ਗੁਰਮਤਿ ਸਮਾਗਮ, ਬਰਸੀ ਸਮਾਗਮ ਮਿਤੀ 1, 2, 3 ਫਰਵਰੀ ਨੂੰ ਹੁੰਦਾ ਹੈ। ਸੋ ਉਸੇ ਸਥਾਨ ਤੇ ਇਹ ਲੰਗਰ ਵੀ ਜਿਹੜਾ ਅਤੁੱਟ ਵਰਤਦਾ ਹੈ। ਤੁਸੀਂ ਦੇਖ ਸਕਦੇ ਹੋ ਗਰਮਾ ਗਰਮ ਦੁੱਧ, ਕੌਫੀ ਅਤੇ ਸੈਂਡਵਿਚ ਦਾ ਲੰਗਰ ਜੀ। ਸੋ ਸਾਰੇ ਸੇਵਾਦਾਰ ਸੇਵਾ ਕਰ ਰਹੇ ਨੇ, ਸ਼ਰਧਾਲੂ ਪਿਆਰ ਦੇ ਨਾਲ ਜਿਹੜਾ ਇਹ ਲੰਗਰ ਛਕ ਰਹੇ ਨੇ ਤੇ ਬਾਬਾ ਜੀ ਨੂੰ ਜਿਹੜਾ ਯਾਦ ਕੀਤਾ ਜਾਂਦਾ ਹੈ। ਪੂਰੇ ਪੰਜਾਬ ਭਰ ਤੋਂ, ਪੂਰੇ ਹਿੰਦੁਸਤਾਨ ਤੋਂ, ਪੂਰੇ ਵਰਲਡ ਤੋਂ ਇੱਥੇ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਚੱਲ ਕੇ ਇੱਥੇ ਪਹੁੰਚਦੀਆਂ। ਸਾਹਮਣੇ ਸੇਵਾਦਾਰ ਤੁਸੀਂ ਦੇਖ ਸਕਦੇ ਹੋ ਬ੍ਰੈਡਾਂ ਨੂੰ ਖੋਲ੍ਹ ਕੇ ਨਾਲ ਦੀ ਨਾਲ ਜਿਹੜੇ ਸੈਂਡਵਿਚ ਤਿਆਰ ਕਰ ਰਹੇ ਨੇ। ਮੈਂ ਬੇਨਤੀ ਕਰਾਂਗਾ ਜਰੂਰ ਜਿਹੜੀ ਇਹ ਵੀਡੀਓ ਨੂੰ ਸਾਰੇ ਦੱਬ ਕੇ ਸ਼ੇਅਰ ਕਰਿਓ। ਹੋਵੇ ਪ੍ਰਵਾਨ ਇਹਨਾਂ ਸੇਵਕਾਂ ਦੀ ਸੇਵਾ। ਸੋ ਜਿਨ੍ਹਾਂ ਜਿਨ੍ਹਾਂ ਨੇ ਜਿੰਨਾ ਜਿੰਨਾ ਕੁ ਵੀ ਦਾਨ ਕਰਿਆ ਹੁੰਦਾ ਹੈ, ਓਨੇ ਓਨੇ ਕੁ ਦਾਨ ਦਾ ਉਹਨਾਂ ਨੂੰ 10 ਗੁਣਾ ਜਿਹੜਾ ਜ਼ਰੂਰ ਫਲ ਮਿਲ ਜਾਂਦਾ ਹੈ, ਕਿਉਂਕਿ ਭੈਣਾਂ ਨੂੰ ਦਿੱਤਾ ਦਾਨ, ਲੰਗਰਾਂ ਨੂੰ ਦਿੱਤਾ ਦਾਨ, ਭਲਵਾਨਾਂ ਨੂੰ ਦਿੱਤਾ ਦਾਨ ਕਦੇ ਵੀ ਵਿਅਰਥ ਨਹੀਂ ਜਾਂਦਾ। ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਾਂ ਨੂੰ 10 ਗੁਣਾ ਜਿਹੜਾ ਵਾਪਸ ਮਿਲ ਜਾਂਦਾ ਹੈ। ਸੋ ਸਾਧ ਸੰਗਤ ਜੀ, ਜਰੂਰ ਤੁਸੀਂ ਵੀ ਪਹੁੰਚੋ, ਗੁਰੂ ਘਰ ਮੱਥਾ ਟੇਕੋ, ਜਰੂਰ ਵੀਡੀਓ ਸ਼ੇਅਰ ਕਰੋ।